ਇੱਕ ਸਾਡੇ ਵਾਲੇ ਲੁੱਲੜ ਜੇ ਨੇ ਇਹ ਮੋਦੀ ਹੁਣੀ ਤੇ ਅਮਿਤ ਸ਼ਾਹ ਵਰਗੇ, ਉਹਦਾ ਜਿਹੜਾ ਦਲਾਲ ਪੈਸੇ ਇਕੱਠੇ ਕਰਦਾ ਸੀਗਾ, ਉਹਦਾ ਸੰਬੰਧ ਕਿਹਦੇ ਨਾਲ ਨਿਕਲਿਆ? ਪੰਜਾਬ ਨੂੰ ਲੁੱਟਣ ਦੀ ਬਾਬਾ ਜੀ ਬਹੁਤ ਵੱਡੀ ਚੇਨ ਹੈ ਜਿਹੜੀ ਅਠੱਤਰ ਸਾਲਾਂ ਤੋਂ ਕੰਮ ਕਰ ਰਹੀ ਹੈ। ਪਹਿਲਾਂ ਦਿੱਲੀ ਲੁੱਟਦੀ ਆ, ਮਾਰਦੀ ਆ ਸਾਨੂੰ, ਉਹ ਤੋਂ ਬਾਅਦ ਫਿਰ ਸਟੇਟ ਦੀ ਸਰਕਾਰ, ਪੰਜਾਬ ਦੀ ਸਰਕਾਰ ਮਾਰਦੀ ਆ। ਉਹ ਤਾਂ ਚਾਹੇ ਕੋਈ ਰੂਪ ਹੋਵੇ, ਚਾਹੇ ਉਹ ਕਾਂਗਰਸ ਦੇ ਰੂਪ ਚ ਆਵੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਰੂਪ ਚ ਆਵੇ, ਚਾਹੇ ਉਹ ਬੀਜੇਪੀ ਦੇ ਰੂਪ ਚ ਆਵੇ, ਇਹ ਸਿਰਫ ਮਾਰਨਾ ਇਹਨਾਂ ਨੇ, ਖਤਮ ਕਰਨਾ ਪੰਜਾਬ ਨੂੰ। ਹੁਣ ਡੀਆਈਜੀ ਭੁੱਲਰ ਫੜਿਆ ਗਿਆ, ਉਹਦੇ ਸੰਬੰਧ ਕਿਹਨਾਂ ਕਿਹਨਾਂ ਨਾਲ ਸੀਗੇ? ਭਗਵੰਤ ਮਾਨ ਉਹਨਾਂ ਨਾਲ, ਆਮ ਆਦਮੀ ਪਾਰਟੀ ਦਾ ਚਹੇਤਾ ਸੀਗਾ ਉਹ। ਉਹਦਾ ਜਿਹੜਾ ਦਲਾਲ ਪੈਸੇ ਇਕੱਠੇ ਕਰਦਾ ਸੀਗਾ, ਉਹਦਾ ਸੰਬੰਧ ਕਿਹਦੇ ਨਾਲ ਨਿਕਲਿਆ? ਨਵਜੋਤ ਸਿੰਘ ਸਿੱਧੂ ਨਾਲ। ਉਹ ਕੌਣ ਆ? ਕਾਂਗਰਸ ਵਾਲਾ ਆ। ਭਾਈ ਇਹਨਾਂ ਨੇ ਤਾਂ ਸਾਰਿਆਂ ਨੇ ਰਲ ਮਿਲ ਕੇ ਸਾਨੂੰ ਲੁੱਟਣ ਦਾ, ਘਸੁੱਟਣ ਦਾ, ਮਾਰਨ ਦਾ, ਮਾਰਨ ਤੇ ਆਏ ਹੋਏ ਨੇ। ਹੁਣ ਸੈਂਟਰ ਦੀ ਗੱਲ ਲਾ ਲਓ, ਹੁਣ ਮੋਦੀ ਹੁਣੇ ਨੇ ਪਿਛਲੇ ਮੇਰੇ ਖਿਆਲ ਤੋਂ ਗਿਆਰਾਂ ਸਾਲ ਤੋਂ ਆਏ ਹੋਏ ਨੇ ਸੈਂਟਰ ਦੇ ਅੰਦਰ, ਅੱਜ ਤੱਕ ਇਹਨਾਂ ਨੇ ਇੱਕ ਕਾਨਫਰੰਸ ਨਹੀਂ ਕੀਤੀ, ਜਵਾਬ ਹੀ ਨਹੀਂ ਮੀਡੀਆ ਦਾ ਦੇ ਸਕਦੇ ਯਾਰ। ਦੇਸ਼ ਦੇ ਲੋਕ ਮੂਰਖ ਫੇਰ ਵੋਟਾਂ ਪਾ ਦਿੰਦੇ ਨੇ ਇਹਨਾਂ ਨੂੰ। ਇੱਕ ਪਾਸੇ ਅਮਰੀਕਾ ਦਾ ਰਾਸ਼ਟਰਪਤੀ ਹੈ, ਹਰ ਰੋਜ਼ ਕਾਨਫਰੰਸ ਕਰਦਾ, ਉਹ ਦੂਜੇ ਦੇਸ਼ਾਂ 'ਚ ਜਾ ਕੇ ਕਾਨਫਰੰਸ ਕਰਦਾ ਆ, ਮੀਡੀਆ ਦੇ ਜਵਾਬ ਦਿੰਦਾ। ਉਹ ਸ਼ਾਂਤੀ ਵਾਲੇ ਪਾਸੇ ਨੂੰ ਤੁਰਿਆ ਹੋਇਆ, ਉਹ ਜੰਗਾਂ ਰੁਕਾਉਂਦਾ ਆ, ਉਹ ਸ਼ਾਂਤੀ ਦੀ ਗੱਲ ਕਰਦਾ ਆ। ਇੱਕ ਸਾਡੇ ਵਾਲੇ ਲੁੱਲੜ ਜੇ ਨੇ ਇਹ ਮੋਦੀ ਹੁਣੀ ਤੇ ਅਮਿਤ ਸ਼ਾਹ ਵਰਗੇ, ਇਹ ਕਦੇ ਲਦਾਖੀਆਂ ਨੂੰ ਮਾਰ ਦਿੰਦੇ ਨੇ, ਕਦੇ ਖਾਲਿਸਤਾਨੀਆਂ ਨੂੰ ਮਾਰ ਦਿੰਦੇ ਨੇ, ਕਦੇ ਮਨੀਪੁਰ ਵਾਲਿਆਂ ਨੂੰ ਮਾਰ ਦਿੰਦੇ ਨੇ। ਜਿਹੜਾ ਵੀ ਆਪਣੇ ਹੱਕ ਸੱਚ ਦੀ ਆਵਾਜ਼ ਕਰੂਗਾ, ਉਹਨਾਂ ਨੂੰ ਜੇਲ੍ਹਾਂ 'ਚ ਗੇਰ ਦਿੰਦੇ ਨੇ ਜਾਂ ਮਾਰ ਦਿੰਦੇ ਨੇ। ਇੱਕ ਆਹ ਨੇ ਕੁੱਲ ਮਿਲਾ ਕੇ ਭਾਈ ਇਸ ਦੇਸ਼ ਦੇ ਸਿਸਟਮ ਦੇ ਅੰਦਰ ਗੰਦ ਹੈ। ਹੁਣ ਹਰਿਆਣੇ ਦੇ ਅੰਦਰ ਇੱਕ ਆਈਪੀਐਸ ਸੀਗਾ ਪੂਰਨ ਕੁਮਾਰ, ਉਹਦੀਆਂ ਜੜ੍ਹਾਂ ਜਦੋਂ ਨਿਕਲੀਆਂ ਸਾਰੀ ਕਰਪਸ਼ਨ 'ਚ ਨਿਕਲੀਆਂ, ਬਹੁਤ ਵੱਡਾ ਕਰਪਟਡ ਸੀਗਾ ਕਹਿੰਦੇ, ਉਹ ਕਰਪਸ਼ਨ ਦਾ ਮਾਹਿਰ ਸੀਗਾ, ਠੀਕ ਹੈ, ਉਹ ਜਾਤ ਪਾਤ ਵੀ ਕਰਦਾ ਸੀਗਾ। ਗੰਦ ਪਾਇਆ ਹੋਇਆ ਭਾਈ, ਗੰਦ ਹੈ ਇਸ ਦੇਸ਼ ਦੇ ਸਿਸਟਮ ਦੇ ਅੰਦਰ, ਜਮਾ ਗੰਦ, ਇੱਥੋਂ ਕੁਛ ਨਹੀਂ ਨਿਕਲਣਾ, ਕਰਪਟ ਹੋ ਚੁੱਕਿਆ। ਵੱਡੇ ਪਹਿਲਾਂ ਸਰਕਾਰਾਂ ਲੁੱਟਦੀਆਂ, ਫਿਰ ਅਧਿਕਾਰੀ ਲੁੱਟਦੇ, ਫਿਰ ਹੋਰ ਥੱਲੇ ਵਾਲੇ ਅਧਿਕਾਰੀ ਲੁੱਟਦੇ, ਤੇ ਲੁੱਟਣ ਖਸੁੱਟਣ ਦਾ, ਮਾਰਨ ਦਾ ਕੰਮ ਚੱਲਿਆ ਹੋਇਆ। ਸਿੱਖਾਂ ਨੂੰ ਬੇਨਤੀ ਹੈ ਭਾਈ, ਇਸ ਗੰਦੇ ਸਿਸਟਮ 'ਚੋਂ ਕੁਛ ਨਹੀਂ ਨਿਕਲਣਾ। ਇਸ ਕਰਕੇ ਇਸ ਗੰਦੇ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਕਰੋ। ਘਰ ਘਰ 'ਚ ਸਿੱਖਾਂ ਦੇ ਗੱਲ ਚੱਲਣੀ ਚਾਹੀਦੀ ਹੈ ਵੀ ਭਾਈ ਇੱਥੇ ਦਾ ਸਾਰਾ ਸਿਸਟਮ ਕਰਪਟਡ ਹੈ, ਇੱਥੇ ਕੁਝ ਨਹੀਂ ਨਿਕਲਣਾ, ਇੱਥੇ ਤਾਂ ਆਪਾਂ ਆਜ਼ਾਦ ਹੋ ਕੇ ਹੀ ਬਚ ਸਕਦੇ ਹਾਂ। ਇਸ ਗੰਦੇ ਸਿਸਟਮ ਤੋਂ ਸਾਨੂੰ ਆਜ਼ਾਦੀ ਲੈਣੀ ਆ। ਹੁਣ ਤਾਂ ਸਿੱਖ ਜੇ ਆਪਣੀ ਆਜ਼ਾਦੀ ਵੱਲ ਸੋਚਣਗੇ ਤਾਂ ਕੁਝ ਹੋ ਸਕਦਾ ਆ, ਨਹੀਂ ਭਾਈ ਜਿੰਨਾ ਮਰਜ਼ੀ ਜ਼ੋਰ ਲਾ ਲਓ ਇੱਥੋਂ ਕੁਝ ਨਹੀਂ ਨਿਕਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।